ਹੈਲੋ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਗੱਲ ਕਰਨ ਲੱਗੇ ਹਾਂ Gippy Grewal ਦੀ ਇੱਕ ਮੱਚ ਅਵੇਟਡ ਫਿਲਮ Shera di kaum Punjabi ਬਾਰੇ। ਇਸ ਫਿਲਮ ਦਾ ਪੋਸਟਰ ਤਾਂ 2021 ਵਿੱਚ ਹੀ ਆ ਗਿਆ ਸੀ, ਪਰ ਇਹ ਫਿਲਮ ਹਜੇ ਤੱਕ ਰਿਲੀਜ਼ ਨਹੀਂ ਹੋਈ। ਕਿਉਂ ਨਹੀਂ ਰਿਲੀਜ਼ ਹੋਈ ਅਤੇ ਕੀ ਹੈ ਇਸ ਫਿਲਮ ਦੀ ਕਹਾਣੀ, ਇਹ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੱਸਾਂਗੇ। ਬਸ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾਇਓ। ਜੇ ਗੱਲ ਕੀਤੀ ਜਾਵੇ ਫਿਲਮ ਦੀ ਕਹਾਣੀ ਦੀ ਤਾਂ ਮੋਟਾ-ਮੋਟੀ ਪਤਾ ਲੱਗਿਆ ਕਿ ਇਸ ਫਿਲਮ ਦੀ ਕਹਾਣੀ ਸ਼ਾਇਦ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਉੱਪਰ ਬੇਸਡ ਹੈ। ਅਬਦਾਲੀ ਦਾ ਉਹ ਹਮਲਾ ਜਦੋਂ ਉਹਨੇ ਸ੍ਰੀ ਦਰਬਾਰ ਸਾਹਿਬ ਦੀਆਂ ਨੀਹਾਂ ਦੇ ਵਿੱਚ ਬਾਰੂਦ ਫਿੱਟ ਕਰਕੇ ਸ੍ਰੀ ਦਰਬਾਰ ਸਾਹਿਬ ਜੀ ਦੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਸੀ। ਇਹ ਫਿਲਮ ਅਬਦਾਲੀ ਦੇ ਉਹਨਾਂ ਹਮਲਿਆਂ ਦੇ ਉੱਪਰ ਬੇਸਡ ਹੈ ਅਤੇ ਫਿਰ ਅਬਦਾਲੀ ਦੇ ਹਮਲਿਆਂ ਦਾ ਸਿੱਖਾਂ ਨੇ ਕਿਵੇਂ ਮੁਕਾਬਲਾ ਕੀਤਾ ਸੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਸਰਦਾਰ ਚੜ੍ਹਤ ਸਿੰਘ ਜੀ ਅਤੇ ਕੁਝ ਹੋਰ ਸਿੰਘਾਂ ਨੇ ਕਿਵੇਂ ਜਥੇ ਬਣਾ ਕੇ ਉਦੋਂ ਅਬਦਾਲੀ ਦਾ ਮੁਕਾਬਲਾ ਕੀਤਾ ਸੀ। ਇਸ ਫਿਲਮ ਵਿੱਚ ਹੋ ਸਕਦਾ ਹੈ ਕਿ ਵੱਡਾ ਘੱਲੂਘਾਰਾ ਵੀ ਦਿਖਾਇਆ ਜਾਵੇ। ਹੁਣ ਇਹ ਨਹੀਂ ਪਤਾ ਕਿ ਇਹ ਫਿਲਮ ਇੱਕ ਪਾਰਟ ਵਿੱਚ ਬਣੇਗੀ ਜਾਂ ਫਿਰ ਇਹ ਫਿਲਮ ਦੋ ਪਾਰਟਾਂ ਵਿੱਚ ਬਣੇਗੀ। ਸੋ ਇੱਕ ਅੰਦਾਜ਼ਾ ਤਾਂ ਇਹੀ ਹੈ ਕਿ ਇਹ ਫਿਲਮ 18ਵੀਂ ਸਦੀ ਦੇ ਉਹਨਾਂ ਅਬਦਾਲੀ ਦੇ ਹਮਲਿਆਂ ਦੇ ਉੱਪਰ ਬੇਸਡ ਹੈ ਅਤੇ ਅਗਰ ਐਦਾਂ ਹੈ ਤਾਂ ਇਹਦਾ ਮਤਲਬ ਕਿ ਇਹਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਵੀ ਹੋਣਗੇ ਅਤੇ ਸਰਦਾਰ ਚੜ੍ਹਤ ਸਿੰਘ ਜੀ ਵੀ ਹੋਣਗੇ। ਸਵਾਲ ਇਹ ਪੈਦਾ ਹੁੰਦਾ ਕਿ ਇਹਨਾਂ ਦਾ ਰੋਲ ਕੌਣ ਪਲੇ ਕਰੇਗਾ, ਕੀ Gippy Grewal ਖੁਦ ਪਲੇ ਕਰਨਗੇ ਜਾਂ ਫਿਰ ਕੋਈ ਹੋਰ ਪਲੇ ਕਰੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਫਿਲਮ ਹਜੇ ਤੱਕ ਰਿਲੀਜ਼ ਕਿਉਂ ਨਹੀਂ ਹੋਈ। ਇਸ ਫਿਲਮ ਦੀ ਰਿਲੀਜ਼ ਵਿੱਚ ਸਭ ਤੋਂ ਵੱਡਾ ਜੋ ਰੋੜਾ ਹੈ ਉਹ ਹੈ ਇਸ ਫਿਲਮ ਦਾ ਬਜਟ ਅਤੇ ਤਕਨੀਕ। ਇਸ ਫਿਲਮ ਨੂੰ ਬਣਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੈ। ਪਹਿਲੀ ਗੱਲ ਤਾਂ ਇਹ ਕਿ ਇਤਿਹਾਸਕ ਤੌਰ 'ਤੇ ਫਿਲਮ ਪਰਫੈਕਟ ਹੋਣੀ ਚਾਹੀਦੀ ਹੈ, ਕੋਈ ਵੀ ਊਚ ਨੀਚ ਨਹੀਂ ਰਹਿਣੀ ਚਾਹੀਦੀ। ਦੂਜੀ ਗੱਲ ਇਹ ਕਿ ਅਗਰ ਤੁਸੀਂ ਐਡੀ ਵੱਡੀ ਫਿਲਮ ਬਣਾ ਰਹੇ ਹੋ, ਉਸ ਵਿੱਚ ਤੁਹਾਨੂੰ ਯੁੱਧ ਦਿਖਾਉਣੇ ਪੈਣਗੇ, ਉਸ ਸਮੇਂ ਦਾ ਮਾਹੌਲ ਦਿਖਾਉਣਾ ਪਏਗਾ, ਤਾਂ ਤੁਹਾਨੂੰ ਇੱਕ ਪ੍ਰੋਪਰ ਸੈੱਟ ਡਿਜ਼ਾਈਨ ਚਾਹੀਦਾ, ਪ੍ਰੋਪਰ ਤਕਨੀਕ ਚਾਹੀਦੀ ਆ। VFX ਅਤੇ CGI ਦਾ ਵੀ ਬਹੁਤ ਜ਼ਿਆਦਾ ਯੂਸ ਹੋਵੇਗਾ। ਤਾਂ ਮੰਨ ਕੇ ਚੱਲੋ ਕਿ ਇਸ ਫਿਲਮ ਦਾ ਬਜਟ ਘੱਟੋ ਘੱਟ 20 ਤੋਂ 30 ਕਰੋੜ ਰੁਪਏ ਤਾਂ ਜਾਏਗਾ। ਇਸ ਫਿਲਮ ਨੂੰ ਰਿਲੀਜ਼ ਨਾ ਕਰਨ ਪਿੱਛੇ, ਇਸ ਫਿਲਮ ਦੀ ਰਿਲੀਜ਼ ਡੇਟ ਲੇਟ ਹੋਣ ਪਿੱਛੇ ਵੀ ਇੱਕ ਇਹੀ ਕਾਰਨ ਹੈ ਕਿ ਇਹ ਵੱਡੇ ਬਜਟ ਦੀ ਫਿਲਮ ਹੈ ਅਤੇ ਇੱਕ ਇਹ ਡਰ ਲੱਗਿਆ ਰਹਿੰਦਾ ਮੇਕਰਾਂ ਨੂੰ ਕਿ ਪਤਾ ਨਹੀਂ ਆਪਣੇ ਲੋਕ ਇਸ ਫਿਲਮ ਨੂੰ ਦੇਖਣਗੇ ਕਿ ਨਹੀਂ। ਪਰ ਜਦੋਂ ਦਾ ਪਿਛਲੇ ਸਾਲ ਮਸਤਾਨੇ ਫਿਲਮ ਰਿਲੀਜ਼ ਹੋਈ ਹੈ, ਉਦੋਂ ਦੇ ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਇਹ ਫਿਲਮ ਵੀ ਛੇਤੀ ਹੀ ਰਿਲੀਜ਼ ਹੋ ਜਾਏਗੀ, ਕਿਉਂਕਿ ਮਸਤਾਨੇ ਫਿਲਮ ਵੀ ਇਸੇ ਤਰ੍ਹਾਂ ਦੇ ਇੱਕ ਸਿੱਖ ਇਤਿਹਾਸ ਦੇ ਉੱਪਰ ਬੇਸਡ ਸੀ ਅਤੇ ਉਸ ਫਿਲਮ ਦੀ ਕਮਾਈ ਨੇ ਸਾਰੇ ਰਿਕਾਰਡ ਤੋੜੇ ਸੀਗੇ। ਤਕਰੀਬਨ 85 ਕਰੋੜ ਰੁਪਈਆ ਦੁਨੀਆ ਭਰ ਵਿੱਚ ਉਸ ਫਿਲਮ ਨੇ ਕਮਾਇਆ ਸੀ। ਜੇ ਮਸਤਾਨੇ ਵਰਗੀ ਫਿਲਮ 85 ਕਰੋੜ ਕਮਾ ਸਕਦੀ ਹੈ ਤਾਂ ਮੰਨ ਕੇ ਚੱਲੋ ਕਿ ਇਹ ਜੋ ਆਉਣ ਵਾਲੀ ਫਿਲਮ ਹੈ ਇਹ 100 ਕਰੋੜ ਰੁਪਏ ਦਾ ਕਾਰੋਬਾਰ ਤਾਂ ਜ਼ਰੂਰ ਕਰੇਗੀ। ਹੁਣ ਦੇਖਣਾ ਇਹ ਹੋਏਗਾ ਕਿ ਇਹ ਫਿਲਮ ਕਦੋਂ ਤੱਕ ਰਿਲੀਜ਼ ਹੁੰਦੀ ਹੈ, ਕਿ 2025 ਵਿੱਚ ਇਸ ਫਿਲਮ ਨੂੰ ਰਿਲੀਜ਼ ਕਰ ਦਿੱਤਾ ਜਾਏਗਾ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਤੁਹਾਨੂੰ ਕੀ ਲੱਗਦਾ ਕਿ ਇਹ ਉਸੇ ਇਤਿਹਾਸ ਦੇ ਉੱਪਰ ਬੇਸਡ ਫਿਲਮ ਆ ਜੋ ਮੈਂ ਦੱਸਿਆ, ਜਾਂ ਫਿਰ ਇਹ ਕਿਸੇ ਹੋਰ ਇਤਿਹਾਸ ਦੇ ਉੱਪਰ ਬੇਸਡ ਆ? ਅਤੇ ਤੁਹਾਨੂੰ ਇਸ ਫਿਲਮ ਤੋਂ ਕਿੰਨੀਆਂ ਕੁ ਉਮੀਦਾਂ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।